ਸ਼ਾਨਦਾਰ ਪਿੰਡ ਜਮਾਲਪੁਰ, ਜਮਾਲਪੁਰ ਪਿੰਡ ਦੇ ਅੰਦਰ ਤੁਸੀਂ ਦੇਖ ਰਹੇ ਹੋ ਪਿੱਛੇ ਅੱਜ ਅ, ਡੂੰਘੇ ਬੋਰ ਦਾ ਉਦਘਾਟਨ ਕੀਤਾ। ਸੋ ਅ, ਇਹ ਬੋਰ ਇਸ ਅ, ਪਿੰਡ ਦੀ ਕਾਫੀ ਲੰਬੇ ਸਮੇਂ ਤੋਂ ਸਮੱਸਿਆ ਸੀਗੀ ਪੀਣ ਵਾਲੇ ਸਾਫ਼ ਪਾਣੀ ਨੂੰ ਲੈ ਕੇ। ਪਾਣੀ ਤਾਂ ਚਲੋ ਆਂਦਾ ਸੀਗਾ, ਲੇਕਿਨ ਅ, ਉਹਦੇ ਅੰਦਰ ਕਿਸੇ ਅ, ਅ, ਕਈ ਤਰ੍ਹਾਂ ਦੀਆਂ ਦਿੱਕਤਾਂ ਸੀਗੀਆਂ, ਪਰ ਹੁਣ ਇੱਕ ਨਵਾਂ ਬੋਰ ਇਸ ਪਿੰਡ ਨੂੰ ਜਿਹੜਾ ਹੈ ਉਹ ਦਿੱਤਾ ਗਿਆ। ਸੋ ਮੈਂ ਅੱਜ ਇਸ ਬੋਰ ਦਾ ਉਦਘਾਟਨ ਕੀਤਾ। ਮੇਰੇ ਵੱਲੋਂ ਸਮੁੱਚੇ ਪਿੰਡ ਵਾਸੀਆਂ ਨੂੰ ਅ, ਜਿੱਥੇ ਮੁਬਾਰਕਾਂ ਆ, ਉੱਥੇ ਨਾਲ ਇਹ ਵਾਅਦਾ ਵੀ ਹੈ ਸਾਡਾ ਵੀ ਲਗਾਤਾਰ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਪਣੇ ਲੋਕਾਂ ਨਾਲ ਕੀਤਾ ਕੱਲਾ ਕੱਲਾ ਵਾਅਦਾ ਜਿਹੜਾ ਪੂਰਾ ਕੀਤਾ ਜਾ ਰਿਹਾ। ਸੋ ਇਹਨਾਂ ਦਿਨਾਂ ਦੇ ਅੰਦਰ ਜਿੱਥੇ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਮਾਹੌਲ ਬਣਿਆ ਹੋਇਆ, ਕਰੋੜਾਂ ਰੁਪਈਆਂ ਦੀ ਲਾਗਤ ਦੇ ਨਾਲ ਅ, ਸਕੂਲਾਂ ਦੇ ਕਮਰੇ ਬਣਾਏ ਜਾ ਰਹੇ ਆ, ਲੈਬਸ ਬਣਾਏ ਜਾ ਰਹੇ ਆ, ਨਵੀਂ ਨਵੀਂ ਐਜੂਕੇਸ਼ਨ ਸਕੂਲਾਂ ਦੇ ਅੰਦਰ ਲਿਆਂਦੀ ਜਾ ਰਹੀ ਆ। ਤੇ ਇਹਦੇ ਨਾਲ ਦੀ ਨਾਲ ਜਿਹੜੇ ਬਾਕੀ ਸਵਾਲ ਨੇ ਲੋਕਾਂ ਦੇ, ਜਿਵੇਂ ਅੱਜ ਅ, ਜਿਹੜਾ ਇੱਥੇ ਡੂੰਘੇ ਬੋਰ ਦਾ ਉਦਘਾਟਨ ਕੀਤਾ, ਸੋ ਅ, ਜਿੱਥੇ ਪਿੰਡ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕ ਹੈ ਕਿ ਉਹਨਾਂ ਨੂੰ ਅੱਜ ਇੱਕ ਨਵਾਂ ਬੋਰ ਮਿਲਿਆ, ਸਾਫ਼ ਸੁਥਰਾ ਪਾਣੀ ਮਿਲੇਗਾ। ਨਾਲ ਦੀ ਨਾਲ ਅ, ਜਿਹੜਾ ਆ ਉਹ ਅ, ਹੋਰ ਵਿਧਾਨ ਸਭਾ ਹਲਕੇ ਦੇ ਅੰਦਰ ਇਹਨਾਂ ਦਿਨਾਂ ਦੇ ਦੌਰਾਨ ਅ, ਸੜਕਾਂ ਦਾ ਕੰਮ ਤੁਸੀਂ ਦੇਖ ਰਹੇ ਹੋ, ਅ, ਕਈ ਕਈ ਸਾਲਾਂ ਤੋਂ ਟੁੱਟੀਆਂ ਸੜਕਾਂ ਜਿਹੜੀਆਂ ਲੋਕ ਭੁੱਲ ਹੀ ਗਏ ਸਨ ਕਿ ਇੱਥੇ ਸੜਕ ਬਣੇਗੀ ਵੀ ਕਿ ਨਹੀਂ ਬਣੇਗੀ, ਤਾਂ ਉਹ ਵੀ ਸੜਕਾਂ ਦਾ ਕੰਮ ਵੀ ਲੱਗਿਆ ਹੋਇਆ। ਸੋ ਅ, ਮੇਰੇ ਹਲਕੇ ਦੇ ਲੋਕਾਂ ਦਾ ਬੜਾ ਅਸ਼ੀਰਵਾਦ ਆ, ਬੜਾ ਮੇਰੇ ਤੇ ਕਰਜ਼ ਹੈ ਔਰ ਇਹ ਜਿੰਨਾ ਉਤਾਰਾਂਗਾ ਉਨਾ ਹੀ ਥੋੜਾ ਆ। ਅੱਜ ਖੁਸ਼ੀ ਹੋਈ ਹੈ ਕਿ ਜਮਾਲਪੁਰ ਦੇ ਲੋਕਾਂ ਨੂੰ ਇੱਕ ਚਾਰ ਲੱਖ ਰੁਪਏ ਦੀ ਲਾਗਤ ਨਾਲ ਡੂੰਘਾ ਜਿਹੜਾ ਬੋਰ ਆ, ਉਹਦਾ ਅੱਜ ਉਦਘਾਟਨ ਕਰਕੇ ਦਿੱਤਾ।
ਕਟਾਰੂਚੱਕ ਕੈਬਨਿਟ ਮੰਤਰੀ ਨੂੰ ਸਾਰੇ ਪਤਵੰਤਿਆਂ ਵੱਲੋਂ, ਪਿੰਡ ਵੱਲੋਂ ਤੇ ਆਪਣੇ ਵੱਲੋਂ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਸਾਡੇ ਪਿੰਡ ਦੇ ਵਿੱਚ ਪਾਣੀ ਦਾ ਬੋਰ ਸਾਹਿਬ ਨੇ ਕਰਵਾਇਆ ਹੈ। ਬਹੁਤ ਇੱਕ ਖੁਸ਼ੀ ਵਾਲੀ ਗੱਲ ਆ। ਉਹ ਤੇ ਪੁਰਾਣੀ ਕਹਾਵਤ ਵੀ ਆ ਕਿ ਪਿਆਸੇ ਨੂੰ ਪਾਣੀ ਮਿਲ ਜੇ ਤੇ ਉਹਦੀ ਅ, ਪੂਰੀ ਲਾਈਫ ਬਣ ਜਾਂਦੀ ਆ। ਹਰ ਬੰਦਾ ਚਾਹੁੰਦਾ ਕਿ ਪਾਣੀ ਅ, ਦਾ ਜਿਹੜਾ ਅ, ਜੱਗ ਕਹਿ ਲਓ ਔਰ ਅ, ਉਹ ਲਾਉਣ ਲੱਗੇ ਨੇ। ਬਹੁਤ ਹੀ ਵਧੀਆ ਡੂੰਘਾ ਤੇ ਚੰਗਾ ਪਾਣੀ ਕੱਢਣ ਵਾਸਤੇ ਡੂੰਘਾ ਬੋਰ ਕਰਵਾਇਆ ਜਾ ਰਿਹਾ। ਅਸੀਂ ਬਹੁਤ ਹੀ ਜ਼ਿਆਦਾ ਇੱਥੇ ਖੁਸ਼ ਹਾਂ।